ਜਨਮ ਹੋਇਆ ਸੀਗਾ ਉੱਨੀ ਸੌ ਸੱਤ ਦੇ ਵਿੱਚ ਹੋਇਆ ਸੀਗਾ ਤੇ ਉਹਨਾਂ ਦਾ ਜਦੋਂ ਸ਼ਹੀਦੀ ਹੋਈ ਹੈ ਤਾਂ ਸ਼ਹੀਦੀ ਹੋਈ ਹੈ ਉਹਨਾਂ ਦੀ ਤੇਈ ਮਾਰਚ ਉੱਨੀ ਸੌ ਇਕੱਤੀ ਦੇ ਵਿੱਚ, ਤੇ ਬਹੁਤ ਛੋਟੀ ਉਮਰ ਸੀਗੀ, ਬਹੁਤ ਛੋਟੀ ਉਮਰਾਂ ਦੇ ਵਿੱਚ ਸ਼ਹੀਦੀਆਂ ਪਾ ਗਏ ਤੇ ਆਪਣੇ ਦੇਸ਼ ਦਾ ਜਿਹੜਾ ਵਾ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਵਾ ਉਹਨਾਂ ਨੇ ਸੰਘਰਸ਼ ਕੀਤੇ ਹਨਾ। ਇੱਕ ਬੜੇ ਵਧੀਆ ਕ੍ਰਾਂਤੀਕਾਰੀ ਸੀਗੇ ਇਹ। ਸੋ ਇਹ ਉਹਨਾਂ ਦਾ ਜੱਦੀ ਘਰ ਆ। ਆਹ ਦੇਖੋ ਕੁੰਡੇ ਉਹੀ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ Khatkar Kalan ਨਵਾਂ ਸ਼ਹਿਰ ਦੇ ਕੋਲ, ਜਿੱਥੇ ਭਗਤ ਸਿੰਘ ਦਾ ਜੱਦੀ ਘਰ ਹੈ। ਜਿੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਬੋਰਡ ਲੱਗੇ ਹੋਏ ਨੇ ਭਗਤ ਸਿੰਘ ਦੇ ਰਾਹ ਵੱਲ ਜਾਣ ਵਾਸਤੇ ਜਾਂ ਮਤਲਬ ਦੱਸਣ ਵਾਸਤੇ ਜਿਹੜੇ ਲੋਕ ਆਉਂਦੇ ਆ ਹਨਾ, ਦੂਰੋਂ ਦੂਰੋਂ ਕਾਫੀ ਲੋਕ ਆਉਂਦੇ ਆ ਇੱਥੇ ਦੇਖਣ ਵਾਸਤੇ ਭਗਤ ਸਿੰਘ ਦਾ ਜੱਦੀ ਘਰ, ਵੀ ਭਗਤ ਸਿੰਘ ਕਿੱਥੇ ਰਹਿੰਦਾ ਸੀਗਾ ਜਾਂ ਕੀ ਹਨਾ, ਉਹਦਾ ਮਿਊਜ਼ੀਅਮ ਬਣਿਆ ਹੋਇਆ ਵਾ। ਸੋ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ। ਅੱਜ ਆਪਾਂ ਆਏ ਆ, ਪਹੁੰਚੇ ਆ, ਤੁਹਾਡੇ ਵਾਸਤੇ ਆਏ ਆ। ਸੋ ਮਿਲਦੇ ਆ।
ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਸੀਗੇ Khatkar Kalan Bhagat Singh ਦੇ ਪਿੰਡ ਤੇ ਆਹ ਅਜਾਇਬ ਘਰ ਆ। ਸੋ ਅੱਜ ਅਜਾਇਬ ਘਰ ਠੀਕ ਆ, ਸੋ ਅੱਜ ਅਜਾਇਬ ਘਰ ਬੰਦ ਆ ਤੇ ਅਜਾਇਬ ਘਰ ਤਾਂ ਤੁਹਾਨੂੰ ਦਿਖਾ ਨਹੀਂ ਸਕਦੇ, ਬਾਕੀ ਘਰ ਚੱਲਦੇ ਆ, ਤੁਹਾਨੂੰ ਘਰ ਦਿਖਾਉਂਦੇ ਆ ਹਨਾ। ਕੀ ਸਿਸਟਮ ਆ ਸਾਰਾ, ਆਹ ਸਾਰੀ ਉਹਦਾ ਅਜਾਇਬ ਘਰ ਦੀ ਲੋਕੇਸ਼ਨ ਆ।
ਤੈਨੂੰ ਕੀ ਲੱਗਿਆ ਗੋਲੀ ਚੱਲ ਗਈ ਕੋਈ?
ਮੈਨੂੰ ਐਂ ਲੱਗਿਆ ਖਰੇ ਗੋਲੀ ਚੱਲ ਗਈ, ਪਟਾਕੇ ਦੀ ਆਵਾਜ਼ ਆਈ ਨਾ, ਐਂ ਲੱਗਿਆ ਵੀ ਗੋਲੀ ਚੱਲ ਗਈ।
ਉਹ ਸਾਰੇ ਉਹ ਐ ਪੁਲਿਸ ਵਾਲੇ ਵੀ ਆ ਗਏ ਸੀ। ਆਹ ਦੇਖੋ ਬਾਈ, ਆਹ ਦੇਖੋ ਸਾਰੀ ਨਾਲ ਹੀ ਟੀਮ ਭੱਜੀ ਆਉਂਦੀ ਸੀਗੀ।
ਬੜਾ ਸੋਹਣਾ ਸਾਫ ਸਫਾਈ ਰੱਖੀ ਹੋਈ ਆ। ਹੂੰ ਭਗਤ ਸਿੰਘ ਦਿਖਾ ਦੇ ਮਾੜਾ ਜਿਹਾ। ਹੁਣ ਭਗਤ ਸਿੰਘ ਬਾਰੇ ਤੁਹਾਨੂੰ ਕੀ ਦੱਸੀਏ ਹਨਾ, ਸਭ ਕੁਝ ਤੁਹਾਨੂੰ ਪਤਾ ਹੀ ਹੈ, ਫਿਰ ਵੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਪਤਾ ਵਾ ਦੱਸਾਂਗੇ। ਅਜਾਇਬ ਘਰ ਆ, ਅਜਾਇਬ ਘਰ ਦਿਖਾਉਣਾ ਸੀਗਾ ਪਰ ਬੰਦ ਆ ਇਸ ਟਾਈਮ, ਨਹੀਂ ਤਾਂ ਅੰਦਰ ਜਾ ਕੇ ਜ਼ਰੂਰ ਦਿਖਾਉਂਦੇ ਆ, ਸਾਰਾ ਵਧੀਆ ਬਣਾਇਆ ਹੋਇਆ।
ਭਾਜੀ ਅਜਾਇਬ ਘਰ ਬੰਦ ਆ।
ਚਲੋ ਘਰ ਚੱਲਦੇ ਆ, ਤੁਹਾਨੂੰ ਘਰੇ ਦਿਖਾਉਂਦੇ ਆ ਭਗਤ ਸਿੰਘ ਦੇ। ਮਿਲਦੇ ਆ ਬਾਅਦ ਚ, ਜੁੜੇ ਰਹੋ Chakvi Gallbaat ਦੇ ਨਾਲ।
ਸੋ ਦੋਸਤੋ, ਅਜਾਇਬ ਘਰ ਅਸੀਂ ਪਹੁੰਚੇ ਸੀਗੇ, ਪਰ ਅਜਾਇਬ ਘਰ ਕਹਿੰਦੇ ਵੀ ਕੰਸਟਰਕਸ਼ਨ ਚੱਲਦੀ ਪਈ ਹੈ, ਕਿਉਂਕਿ ਜਿਹੜੇ ਆਪਾਂ ਦਿਨਾਂ ਦੇ ਵਿੱਚ ਆਏ ਹਾਂ ਕਿ ਤੇਈ ਮਾਰਚ ਆ ਰਹੀ ਹੈ ਨੇੜੇ, ਇਸ ਕਰਕੇ ਜਿਹੜਾ ਵੈ ਜਦੋਂ ਸ਼ਹੀਦੀ ਹੋਈ ਸੀਗੀ ਉਹਨਾਂ ਦਾ ਦਿਨ ਸੀਗਾ ਸ਼ਹੀਦੀ ਦਾ, ਇਸੇ ਕਰਕੇ ਮਤਲਬ ਕੋਈ ਵਧੀਆ ਕਰਦੇ ਹੋਣੇ ਆ ਅੰਦਰ ਹਨਾ, ਤੋੜ ਭੰਨ ਹੋਈ ਹੋਈ ਸੀਗੀ ਅਜਾਇਬ ਘਰ ਦੇ ਵਿੱਚ ਅੰਦਰੋਂ, ਮਤਲਬ ਕੁਛ ਨਾ ਕੁਛ ਕੰਸਟਰਕਸ਼ਨ ਚੱਲਦੀ ਪਈ ਸੀ, ਇਸੇ ਕਰਕੇ ਬੰਦ ਸੀਗਾ। ਸੋ ਕੁਝ ਦਿਨਾਂ ਤੋਂ ਬੰਦ ਹੈ ਇਹ, ਮਤਲਬ ਅੱਜ ਸਪੈਸ਼ਲੀ ਬੰਦ ਨਹੀਂ ਸੀਗਾ। ਸੋ ਤੁਹਾਨੂੰ ਅਜਾਇਬ ਘਰ ਅਸੀਂ ਅੰਦਰੋਂ ਤਾਂ ਦਿਖਾ ਨਹੀਂ ਸਕੇ, ਪਰ ਬਾਹਰ ਜਿਹੜੀ ਆਹ ਉਹਨਾਂ ਦੀ ਬਣਾਈ ਹੋਈ ਆ ਮੂਰਤੀ ਹਨਾ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਾਰਾ ਬਾਹਰੋਂ ਦੀ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਲੱਗ ਰਿਹਾ, ਕਿੰਨੀ ਸਫਾਈ ਹੈ।
ਤੇ ਕਿੰਨਾ ਵਧੀਆ ਪਿੰਡ ਇਹਨਾਂ ਦਾ ਬਣਾਇਆ ਹੋਇਆ ਹਨਾ ਭਗਤ ਸਿੰਘ ਦਾ, ਮਤਲਬ ਪਿੰਡ ਵਾਲੇ ਪਿੰਡ ਵਾਲਿਆਂ ਨੇ ਅਜਾਇਬ ਘਰ ਬਣਾਇਆ। ਪਰ ਮੇਰਾ ਬੜਾ ਮਨ ਸੀਗਾ ਵੀ ਮੈਂ ਅੰਦਰੋਂ ਦੇਖਦਾ ਇਹਨਾਂ ਨੂੰ ਹਨਾ, ਜਿਹੜੀਆਂ ਚੀਜ਼ਾਂ ਪਈਆਂ ਹੋਣਗੀਆਂ ਉਹਨਾਂ ਦੀਆਂ ਪੁਰਾਣੀਆਂ, ਜਾਂ ਤੁਹਾਨੂੰ ਦਿਖਾਉਂਦਾ ਉਹ ਚੀਜ਼ ਤਾਂ ਸ਼ਾਇਦ ਹੋਰ ਵਧੀਆ ਲੱਗਦਾ ਹਨਾ। ਪਰ ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਜਦੋਂ ਅਸੀਂ ਆਵਾਂਗੇ ਤਾਂ ਉਦੋਂ ਜ਼ਰੂਰ ਜਿਹੜਾ ਦੇਖਾਂਗੇ ਅੰਦਰੋਂ ਵੀ। ਸੋ ਆਹ ਦੇਖ ਸਕਦੇ ਤੁਸੀਂ ਪਿੰਡ ਵਾਲਿਆਂ ਨੇ ਹਨਾ ਹਰ ਦੀਵਾਰ 'ਤੇ ਇੱਦਾਂ ਭਗਤ ਸਿੰਘ ਅਤੇ ਉਹਨਾਂ ਦੇ ਮਾਤਾ ਪਿਤਾ ਦੀਆਂ ਫੋਟੋਆਂ ਬਣਾਈਆਂ ਹੋਈਆਂ ਨੇ ਹਨਾ ਕੰਧਾਂ ਦੇ ਉੱਪਰ, ਅਤੇ ਉਹਨਾਂ ਬਾਰੇ ਦੱਸਿਆ ਹੋਇਆ। ਉਹ ਦੇਖੋ ਜਿਵੇਂ ਫੈਮਿਲੀ ਫਰੀ ਵਗੈਰਾ। ਆਹ ਜਿਹੜਾ ਮਾਰਗ ਹੈ ਇਹਦੇ ਸਾਹਮਣੇ ਆਪਾਂ ਸਿੱਧਾ ਜਾਵਾਂਗੇ ਨਾ, ਤੁਹਾਨੂੰ ਦਿਖਾਉਂਦੇ ਹਾਂ ਵੀ ਅੱਗੇ ਜਮਾਂ ਉਹਨਾਂ ਦਾ ਜੱਦੀ ਘਰ ਹੈ। ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਸੋ ਆਹ ਤੁਸੀਂ ਦੇਖ ਰਹੇ ਹੋ, ਆਹ ਪਿੰਡ ਦੇ ਲੋਕ ਬੈਠੇ ਨੇ, ਇਹਦੇ ਨਾਲ ਬੜਾ ਵਧੀਆ ਪਾਰਕ ਜਿਹਾ ਬਣਾਇਆ ਹੋਇਆ, ਸਫਾਈ ਬਹੁਤ ਰੱਖੀ ਹੋਈ ਹੈ ਇਹਨਾਂ ਨੇ। ਸੋ ਆਹ ਜਿਹੜਾ ਸਾਹਮਣੇ ਬੋਰਡ ਲੱਗ ਗਿਆ ਨਾ, ਇਹ ਚਲੋ ਫੋਟੋ ਬਣੀ ਹੋਈ ਹੈ ਘਰ ਦੇ ਨਾਲ, ਉਹਨਾਂ ਨੇ ਕੰਧ 'ਤੇ ਬਣਾਈ ਹੈ। ਆਹ ਬੋਰਡ ਲੱਗਾ ਵਾ, ਇਹ ਹੈ ਜੀ ਜੱਦੀ ਅਜਾਇਬ ਘਰ ਭਗਤ ਸਿੰਘ ਜੀ ਦਾ। ਆਪ ਤੁਸੀਂ ਪੜ੍ਹ ਸਕਦੇ ਹੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਜੱਦੀ ਘਰ ਖਟਕੜ ਕਲਾਂ। ਸੋ ਇਹ ਨਵਾਂ ਸ਼ਹਿਰ ਦੇ ਕੋਲ ਹੈ, ਕਾਫੀ ਟੂਰਿਸਟ ਮਤਲਬ।
ਰੋਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਭਗਤ ਸਿੰਘ ਦੇ ਜੱਦੀ ਘਰ। ਭਗਤ ਸਿੰਘ ਇੱਕ ਐਸੀ ਹਸਤੀ ਸੀ ਜਿਹਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਭਗਤ ਸਿੰਘ ਕੌਣ ਸੀਗਾ। ਨਵਾਂ ਸ਼ਹਿਰ ਦੇ ਕੋਲ ਆਪਣਾ ਪਿੰਡ ਪੈਂਦਾ ਵਾ ਜੱਦੀ ਘਰ ਭਗਤ ਸਿੰਘ ਦਾ। ਉੱਥੇ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਆ ਸਾਰਾ ਉਵੇਂ ਹੀ ਪੁਰਾਣਾ ਬਣਿਆ ਹੋਇਆ ਹਨਾ, ਪੁਰਾਣੀਆਂ ਇੱਟਾਂ ਲੱਗੀਆਂ, ਕੰਧਾਂ ਨੇ, ਉਹੀ ਸਿਸਟਮ ਆ ਸਾਰਾ। ਤੇ ਆਹ ਸਾਰਾ ਨੋਟਿਸ ਲੱਗਿਆ ਹੋਇਆ ਜੋ ਵੀ ਸੀਗਾ ਹਨਾ, ਇੱਕ ਮਤਲਬ ਆਉਣਾ ਜਾਣਾ, ਆਉਣ ਦਾ ਟਾਈਮ ਹੈਗਾ ਬਈ, ਆਉਣ ਦਾ ਟਾਈਮ ਤੁਸੀਂ ਦੇਖ ਲਓ ਇੱਕ ਵਾਰ ਵੀ। ਜੱਦੀ ਘਰ ਖੁੱਲ੍ਹਣ ਦਾ ਸਮਾਂ ਹੈਗਾ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਤੇ ਆਪ ਦਾ ਤੁਸੀਂ ਜਦੋਂ ਵੀ ਆਉਣਾ ਦੇਖ ਕੇ ਆਇਓ। ਤੇ ਸੋਮਵਾਰ ਦੀ ਜਿਹੜੀ ਇਹ ਛੁੱਟੀ ਹੁੰਦੀ ਹੈ ਕਿ ਤੁਸੀਂ ਸੋਮਵਾਰ ਨਾ ਆ ਜਿਓ। ਸੋ ਆ ਜਾਓ, ਬਾਕੀ ਤੁਹਾਨੂੰ ਦਿਖਾਉਂਦੇ ਆ। ਆਹ ਸਾਰਾ ਘਰ ਸੀਗਾ ਉਹ ਪੁਰਾਣੇ ਵੇਲਿਆਂ ਦਾ। ਭਗਤ ਸਿੰਘ ਦਾ ਜਿਹੜਾ ਜਨਮ ਹੋਇਆ ਸੀਗਾ ਉੱਨੀ ਸੌ ਸੱਤ ਦੇ ਵਿੱਚ ਹੋਇਆ ਸੀਗਾ, ਤੇ ਉਹਨਾਂ ਦਾ ਜਦੋਂ ਸ਼ਹੀਦੀ ਹੋਈ ਹੈ ਤਾਂ ਸ਼ਹੀਦੀ ਹੋਈ ਹੈ ਉਹਨਾਂ ਦੀ ਤੇਈ ਮਾਰਚ ਉੱਨੀ ਸੌ ਇਕੱਤੀ ਦੇ ਵਿੱਚ। ਤੇ ਬਹੁਤ ਛੋਟੀ ਉਮਰ ਸੀਗੀ, ਬਹੁਤ ਛੋਟੀ ਉਮਰਾਂ ਦੇ ਵਿੱਚ ਸ਼ਹੀਦੀਆਂ ਪਾ ਗਏ ਤੇ ਆਪਣੇ ਦੇਸ਼ ਦਾ ਜਿਹੜਾ ਵਾ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਵਾ ਉਹਨਾਂ ਨੇ ਸੰਘਰਸ਼ ਕੀਤੇ ਹਨਾ। ਇੱਕ ਬੜੇ ਵਧੀਆ ਕ੍ਰਾਂਤੀਕਾਰੀ ਸੀਗੇ ਇਹ। ਸੋ ਇਹ ਉਹਨਾਂ ਦਾ ਜੱਦੀ ਘਰ ਆ। ਆਹ ਦੇਖੋ ਕੁੰਡੇ ਉਹੀ ਇਹਨਾਂ ਨੇ ਪੇਂਟ ਕਰਤਾ ਸ਼ਾਇਦ ਜਾਂ ਕਿਵੇਂ ਹਨਾ, ਪਰ ਆਹ ਸਾਰਾ ਘਰ ਵਾ। ਮੈਂ ਕਹੂੰਗਾ ਕੈਮਰਾਮੈਨ ਨੂੰ ਵੀ ਦਿਖਾਓ ਥੋੜ੍ਹਾ ਜਿਹਾ ਵੀ ਕੀ ਸਿਸਟਮ ਆ ਹਨਾ। ਵਧੀਆ ਉਵੇਂ ਹੀ ਬਣਿਆ ਹੋਇਆ, ਉਵੇਂ ਹੀ ਦੇਖਣ ਨੂੰ ਲੱਗਦਾ ਅੱਜ ਵੀ। ਸੋ ਆਹ ਸਾਰਾ ਉਵੇਂ ਹੀ ਇੱਟਾਂ ਨੇ, ਕੋਈ ਉਹ ਨਹੀਂ ਹੈਗਾ। ਮਾੜਾ ਮੋਟਾ ਰੰਗ ਰੂੰਗ ਕੀਤਾ ਹੋ ਸਕਦਾ ਦਰਵਾਜ਼ਿਆਂ ਨੂੰ ਜਾਂ ਜਾਲੀਆਂ ਜੂਲੀਆਂ ਨੂੰ, ਸ਼ੀਸ਼ਿਆਂ ਨੂੰ। ਸੋ ਆਹ ਸੀਗੀਆਂ ਪੌੜੀਆਂ, ਉੱਪਰੋਂ ਬੰਦ ਕੀਤਾ ਹੋਇਆ ਵਾ, ਨਹੀਂ ਤੁਹਾਨੂੰ ਉੱਪਰ ਜਾ ਕੇ ਜ਼ਰੂਰ ਦਿਖਾਉਂਦੇ। ਉਹਨਾਂ ਵੇਲਿਆਂ ਦੇ ਵਿੱਚ ਛੋਟੀ ਜਿਹੀ ਇੱਟ ਚੱਲਦੀ ਹੁੰਦੀ ਸੀ ਹਨਾ। ਉੱਨੀ ਸੌ ਸੱਤ ਦੇ ਵੇਲੇ ਦੀ ਗੱਲ ਆ, ਮਤਲਬ ਕਾਫੀ ਪੁਰਾਣੀ ਇਹ ਦੀਵਾਰਾਂ, ਇਹ ਕੰਧਾਂ, ਇਹ ਘਰ ਬਣਿਆ ਹੋਇਆ, ਅੱਜ ਵੀ ਉਵੇਂ ਹੀ ਹੈ।
ਦੇਖ ਸਕਦੇ ਹੋ ਤੁਸੀਂ। ਸਰਕਾਰਾਂ ਨੇ ਆਹ ਦਰਵਾਜ਼ੇ ਲਾਤੇ ਸ਼ੀਸ਼ੇ ਵਾਲੇ ਵੀ ਲੋਕ ਜਿਹੜੇ ਸੀਗੇ ਅੰਦਰ ਜਾਂਦੇ ਸੀਗੇ ਹਨਾ, ਸਾਰਾ ਕੁਝ ਦੇਖਦੇ ਸੀਗੇ, ਜਦੋਂ ਮਤਲਬ ਹੱਥ ਹੁੱਥ ਲਾਉਂਦੇ ਸੀ ਜਾਂ ਇੱਧਰ ਉੱਧਰ ਹੋ ਜਾਂਦੀ ਸੀ ਚੀਜ਼, ਤਾਂ ਉਹਨਾਂ ਤੋਂ ਬਚਾਉਣ ਵਾਸਤੇ ਜਿਵੇਂ ਉਹ ਗਲਾਸ ਪਏ ਆ, ਸਾਰੇ ਗਲਾਸ ਹੋ ਗਏ ਹਨਾ, ਪੁਰਾਣੇ ਚੀਜ਼ਾਂ ਉਹਨਾਂ ਦੇ ਵੇਲਿਆਂ ਦੇ ਵਿੱਚ ਮਤਲਬ ਜੋ ਵੀ ਉਹਨਾਂ ਦਾ ਸੀਗਾ ਉਹਨਾਂ ਕੋਲ ਉਸ ਟਾਈਮ, ਜੋ ਯੂਜ਼ ਕਰਦੇ ਸੀਗੇ, ਜੋ ਉਹ ਵਰਤਦੇ ਸੀਗੇ, ਉਹ ਸਭ ਕੁਝ ਇੱਥੇ ਪਿਆ। ਆਹ ਚੁੱਲ੍ਹਾ ਹਨਾ, ਇਸ ਚੁੱਲ੍ਹੇ ਦੇ ਵਿੱਚ ਉਹਨਾਂ ਨੇ ਘਰੇ ਰੋਟੀਆਂ ਬਣਾ ਕੇ ਖਾਧੀਆਂ ਹੋਣਗੀਆਂ। ਉਹਨਾਂ ਦੇ ਮਾਤਾ ਜੀ ਇੱਥੇ ਰਹਿੰਦੇ ਸੀਗੇ, ਉਹਨਾਂ ਦੇ ਪਿਤਾ ਜੀ ਇੱਥੇ ਰਹਿੰਦੇ ਸੀਗੇ, ਸਾਰਾ ਫੈਮਿਲੀ ਇੱਥੇ ਹੁੰਦੀ ਸੀ। ਉਹ ਚਰਖਾ ਪਿਆ, ਭਗਤ ਸਿੰਘ ਦੀ ਫੋਟੋ ਪਈ ਹੈ ਤੇ ਉਹ ਸਾਰੇ ਜਿਹੜੇ ਨੇ ਬਰਤਨ ਪਏ ਨੇ ਹਨਾ। ਆਹ ਘਰ ਸੀਗਾ ਤੇ ਉਹ ਬਾਲਟੀ ਪਈ ਹੈ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਵੇ ਮਾੜਾ ਜਿਹਾ। ਸੋ ਇਹ ਜੱਦੀ ਘਰ ਭਗਤ ਸਿੰਘ ਦਾ।
ਚੱਲ।
ਸੋ ਦੋਸਤੋ, ਆਹ ਗਲਾਸ ਪਏ ਨੇ, ਥਾਲੀਆਂ ਪਈਆਂ ਨੇ ਹਨਾ, ਉਹ ਭਾਂਡੇ ਪਏ ਆ ਸਾਰੇ। ਉਹਨਾਂ ਵੇਲਿਆਂ ਦੇ ਵਿੱਚ ਉੱਨੀ ਸੌ ਸੱਤ ਦਾ ਸਮਾਂ ਤੁਸੀਂ ਦੇਖ ਸਕਦੇ ਹੋ ਵੀ ਕੀ ਸੀਗਾ ਹੁਣ। ਹੁਣ ਤਾਂ ਚਲੋ ਸੀਮਿੰਟ ਸੂਮਿੰਟ ਕੰਧਾਂ ਕੁੰਧਾਂ ਬਣ ਗਈਆਂ ਨੇ, ਤੇ ਉਹਨਾਂ ਵੇਲਿਆਂ ਦੇ ਵਿੱਚ ਇਹੋ ਜਿਹੀਆਂ ਕੰਧਾਂ ਹੁੰਦੀਆਂ ਸੀ, ਬਾਲੇ ਵਾਲੀਆਂ ਛੱਤਾਂ ਹੁੰਦੀਆਂ ਸੀ, ਸਾਰਾ ਮਤਲਬ ਇਹ ਹੁੰਦਾ ਸੀਗਾ ਉਹਨਾਂ ਦਾ। ਪਰ ਉਹਨਾਂ ਦੇ ਸੰਘਰਸ਼ ਦੇਖੋ, ਉਹਨਾਂ ਦਾ ਸਿਸਟਮ ਦੇਖੋ ਸਾਰਾ ਵੀ ਕਿੰਨਾ ਕੁ ਦਿਲ ਕਿੱਧਰਲੀ ਸਾਈਡ ਸੀਗਾ ਵੀ ਦੇਸ਼ ਲਈ ਕੁਝ ਕਰਨਾ ਹੈ, ਤਾਂ ਉਹਨਾਂ ਨੇ ਆਪਣੇ ਦੇਸ਼ ਵਾਸਤੇ ਬਹੁਤ ਘੱਟ ਉਮਰ ਦੇ ਵਿੱਚ ਜਿਹੜੀ ਹੈ ਸ਼ਹੀਦੀ ਦਿੱਤੀ ਸੀਗੀ। ਸੋ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸਾਰਾ ਕੁਝ ਵੀ ਆਹ ਉਹਨਾਂ ਦਾ ਜੱਦੀ ਘਰ ਸੀਗਾ, ਇੱਥੇ ਉਹ ਰਹਿ ਕੇ ਗਏ ਨੇ, ਇੱਥੇ ਉਹਨਾਂ ਦਾ ਜਨਮ ਹੋਇਆ। ਨਵਾਂ ਸ਼ਹਿਰ ਦੇ ਕੋਲ ਪਿੰਡ ਪੈਂਦਾ Khatkar Kalan. ਆਹ ਸਾਰੇ ਦੇਖ ਸਕਦੇ ਹੋ ਤੁਸੀਂ, ਆਹ ਲਾਈਟ ਸੀਗੀ ਹਨਾ, ਸਭ ਉੱਦਾਂ ਹੀ ਹੈ। ਕੋਸ਼ਿਸ਼ ਕੀਤੀ ਗਈ ਹੈ ਸਰਕਾਰ ਵੱਲੋਂ ਜਾਂ ਇੱਥੇ ਦੇ ਪਿੰਡ ਦੇ ਲੋਕਾਂ ਵੱਲੋਂ ਵੀ ਚੱਲ ਇਹਨਾਂ ਨੂੰ ਸਾਂਭ ਕੇ ਰੱਖਿਆ ਜਾਵੇ ਹਨਾ, ਵੀ ਉਵੇਂ ਦੇ ਉਵੇਂ ਰਵੇ ਦੇਖਣ ਦੇ ਵਿੱਚ, ਕਿਉਂਕਿ ਪੁਰਾਣੀ ਚੀਜ਼ ਹੈ, ਖਰਾਬ ਵੀ ਹੋ ਜਾਂਦੀ ਆ। ਖੂਹ ਸੀਗਾ, ਕਿਆ ਬਾਤ ਹੈ। ਸੋ ਉੱਪਰ ਸਾਨੂੰ ਜਾਣ ਨਹੀਂ ਦਿੱਤਾ ਗਿਆ, ਮਤਲਬ ਕੁੰਡਾ ਲੱਗਾ ਹੋਇਆ, ਨਹੀਂ ਤੁਹਾਨੂੰ ਉੱਪਰੋਂ ਵੀ ਦਿਖਾਉਂਦੇ ਵੀ ਕੀ ਬਣਿਆ ਹੋਇਆ ਹਨਾ ਸਿਸਟਮ ਸਾਰਾ, ਜਾਂ ਉੱਪਰ ਕੀ ਸਿਸਟਮ ਸੀਗਾ, ਕੀ ਹੈ। ਸੋ ਇਹ ਸੀਗਾ ਬਈ ਜੱਦੀ ਘਰ ਭਗਤ ਸਿੰਘ ਜੀ ਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਜੁੜੇ ਰਹੋ Chakvi Gallbaat ਦੇ ਨਾਲ। ਧੰਨਵਾਦ।
ਲੋਕ ਆਉਂਦੇ ਨੇ ਦੂਰੋਂ ਦੂਰੋਂ ਦੇਖਣ। ਸੋ ਆਹ ਦੇਖੋ ਜੀ, ਇਹ ਲਿਖਿਆ ਇੱਕ ਬੋਰਡ ਹੋਰ ਆ ਗਿਆ ਆਪਣੇ ਕੋਲ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਜੱਦੀ ਘਰ। ਤੇ ਆਹ ਥੋੜਾ ਜਿਹਾ ਲਿਖਿਆ ਹੋਇਆ ਹਨਾ ਸੂਚਨਾ ਵਗੈਰਾ।
ਜਦੋਂ ਆਉਂਗੇ ਦੇਖਣ ਤਾਂ ਪੜ੍ਹ ਲਿਓ ਇੱਕ ਵਾਰ ਜ਼ਰੂਰ। ਤੇ ਆਹ ਤੁਸੀਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਹਨਾ ਘਰ ਅੰਦਰੋਂ ਬਾਹਰੋਂ। ਆਹ ਜੀ ਬਾਹਰਲਾ ਗੇਟ ਹਨਾ, ਤੇ ਮਤਲਬ ਖੁੱਲ੍ਹਾ ਸੀਗਾ। ਤੇ ਇਹਦਾ ਜਿਹੜਾ ਸਮਾਂ ਰੱਖਿਆ ਹੋਇਆ ਨਾ ਦੇਖਣ ਵਾਸਤੇ, ਮਤਲਬ ਜਿਹੜੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ ਤੇ ਉਹਨਾਂ ਵਾਸਤੇ ਸਮਾਂ ਰੱਖਿਆ ਹੋਇਆ ਵਾ ਸ਼ਾਮ ਦੇ ਪੰਜ ਵਜੇ ਤੱਕ, ਤੇ ਸੋਮਵਾਰ ਨੂੰ ਬੰਦ ਹੁੰਦਾ ਵਾ, ਹਫਤੇ ਦੇ ਵਿੱਚ ਇੱਕ ਦਿਨ ਬੰਦ ਹੁੰਦਾ ਵਾ। ਤੇ ਆਹ ਦੇਖੋ ਬਾਹਰ ਹਨਾ ਸਾਰਾ ਉਹਨਾਂ ਦਾ ਇਹ ਘਰ ਸੀਗਾ ਉੱਨੀ ਸੌ ਸੱਤ ਦੇ ਵੇਲੇ ਦਾ ਜਿਹੜਾ ਬਣਿਆ ਹੋਇਆ ਸੀਗਾ। ਆਹ ਜਿਹੜੀਆਂ ਇੱਟਾਂ ਨੇ ਹਨਾ, ਤੇ ਆਹ ਦੇਖੋ ਸਾਰਾ ਪੁਰਾਣੇ ਸਿਸਟਮ ਦੇ ਨਾਲ ਹੀ ਉਵੇਂ ਹੀ ਜਿਹੜਾ ਵਾ ਬਣਾ ਕੇ ਰੱਖਿਆ ਹੋਇਆ। ਇੱਕ ਬੋਰਡ ਹੋਰ ਆ ਗਿਆ, ਸ਼ਹੀਦ ਆਜ਼ਮ ਭਗਤ ਸਿੰਘ ਦਾ ਜੱਦੀ ਘਰ। ਸੋ ਆਹ ਬੜੇ ਸੋਹਣੇ ਪੌਦੇ ਲਾਏ ਹੋਏ ਆ ਹਨਾ, ਬੜਾ ਵਧੀਆ ਬਣਾ ਕੇ ਰੱਖਿਆ ਹੋਇਆ ਦੇਖਣ। ਮਤਲਬ ਕੁਝ ਐਸੇ ਦਰਵਾਜ਼ੇ ਵੀ ਲਾ ਦਿੱਤੇ ਇਹਨਾਂ ਨੇ, ਮਤਲਬ ਬਾਹਰ ਆਪਣੇ ਦਰਵਾਜ਼ੇ ਲਾਤੇ ਇਹਨਾਂ ਨੇ ਸ਼ੀਸ਼ੇ ਵਾਲੇ, ਤਾਂ ਕਿ ਲੋਕ ਜਿਹੜੇ ਅੰਦਰ ਨਾ ਜਾ ਕੇ ਹਨਾ ਚੀਜ਼ਾਂ ਨੂੰ ਹੱਥ ਨਾ ਲਾ ਸਕਣ ਜਾਂ ਉਹਨਾਂ ਨਾਲ ਚੀਜ਼ਾਂ ਖਰਾਬ ਨਾ ਹੋਣ। ਇੱਕ ਚੰਗੀ ਚੀਜ਼ ਵੀ ਹੈ, ਕਿਉਂਕਿ ਲੋਕ ਜਦੋਂ ਜਾਂਦੇ ਸੀਗੇ ਤਾਂ ਹੱਥ ਲਾਉਂਦੇ ਸੀਗੇ ਤਾਂ ਉਹ ਚੀਜ਼ਾਂ ਕਈ ਵਾਰ ਇੱਧਰ ਉੱਧਰ ਹੋ ਜਾਂਦੀਆਂ ਸੀ ਜਾਂ ਡਿੱਗ ਜਾਂਦੀਆਂ ਸੀ ਤਾਂ ਖਰਾਬ ਹੁੰਦੀਆਂ ਸੀ। ਸੋ ਇਹ ਚੰਗੀ ਚੀਜ਼ ਹੈ। ਅਤੇ ਬਾਕੀ ਆਹ ਦੇਖ ਸਕਦੇ ਤੁਸੀਂ, ਇਹ ਜੱਦੀ ਘਰ ਹੈ ਭਗਤ ਸਿੰਘ ਜੀ ਦਾ। ਮਹਾਨ ਕ੍ਰਾਂਤੀਕਾਰੀ ਭਗਤ ਸਿੰਘ, ਜਿਹਨੇ ਛੋਟੀ ਉਮਰ ਦੇ ਵਿੱਚ ਹੀ ਆਪਣੀ ਹਨਾ ਆਪਣੇ ਦੇਸ਼ ਲਈ, ਆਪਣੀ ਕੌਮ ਲਈ ਲੜੇ ਅਤੇ ਸ਼ਹੀਦੀ ਦਿੱਤੀ। ਸੋ ਇਹ ਆ ਜੀ ਉਹ ਭਾਂਡੇ, ਤੁਸੀਂ ਦੇਖ ਸਕਦੇ ਹੋ। ਉਹਨਾਂ ਵੇਲਿਆਂ ਦੇ ਵਿੱਚ ਇਹੋ ਜਿਹੇ ਬਟਨ ਲੱਗੇ ਹੁੰਦੇ ਸੀਗੇ ਜਾਂ ਆਹ ਅਲਮਾਰੀਆਂ ਆ, ਸਾਰਾ ਉਹਨਾਂ ਦਾ ਵੇਲਿਆਂ ਦਾ ਜੋ ਵੀ ਉਹ ਹਨਾ ਘਰ ਦੇ ਵਿੱਚ ਸਮਾਨ ਉਸ ਟਾਈਮ ਸੀਗਾ, ਉਹ ਤੁਸੀਂ ਦੇਖ ਸਕਦੇ ਹੋ। ਭਾਂਡੇ ਪਏ ਆ, ਥਾਲ ਪਏ ਆ, ਅਲਮਾਰੀ, ਸ਼ੀਸ਼ੇ ਵਾਲਾ ਦਰਵਾਜ਼ਾ ਲਾਇਆ ਹੋਇਆ ਤਾਂ ਕਿ ਕੋਈ ਅੰਦਰ ਨਾ ਜਾ ਸਕੇ। ਸੋ ਬਾਕੀ ਇੱਧਰੋਂ ਵੀ ਦੇਖ ਸਕਦੇ ਹੋ ਤੁਸੀਂ, ਆਹ ਫੋਟੋ ਪਈ ਹੈ ਜੀ ਭਗਤ ਸਿੰਘ ਜੀ ਦੀ ਤੇ ਮੰਜਾ ਤੇ ਉਵੇਂ ਹੀ ਹਨਾ ਉਹ ਸਾਰੇ ਭਾਂਡੇ ਦੇਖ ਸਕਦੇ ਹੋ ਤੁਸੀਂ, ਗੜਬੀਆਂ ਤੇ ਅਲਮਾਰੀ ਤੇ ਆਹ ਚਰਖਾ ਪਿਆ ਸਾਰਾ, ਮਤਲਬ ਉਹ ਬਾਲਟੀਆਂ ਪਈਆਂ ਨਹਾਉਣ ਵਾਸਤੇ। ਸ਼ਾਇਦ ਇੱਧਰਲੀ ਸਾਈਡ ਵਾਸ਼ਰੂਮ ਹੋ ਸਕਦਾ, ਹੁਣ ਪੱਕਾ ਨਹੀਂ ਪਤਾ ਮੈਨੂੰ, ਜਾਂ ਮਤਲਬ ਕੁਝ ਹੋ ਸਕਦਾ ਇੱਧਰ ਦਾ, ਸੋ ਕਨਫਰਮ ਨਹੀਂ ਹੈਗਾ, ਮੈਂ ਕਨਫਰਮ ਕਰਦਾ ਵੀ ਹੈ ਨੀਗਾ। ਸੋ ਆਹ ਚੁੱਲ੍ਹਾ ਸੀਗਾ ਜੀ, ਇੱਥੇ ਸ਼ਾਇਦ ਭਗਤ ਸਿੰਘ ਜੀ ਦੇ ਮਾਤਾ ਜੀ ਰੋਟੀ ਬਣਾਉਂਦੇ ਹੋਣਗੇ ਹਨਾ, ਸਾਰਾ ਪਰਿਵਾਰ ਰੋਟੀ ਖਾਂਦਾ ਹੋਊਗਾ। ਸੋ ਆਹ ਦੇਖੋ ਤੁਸੀਂ, ਕਾਫੀ ਲੋਕ ਆਉਂਦੇ ਪਏ ਸੀਗੇ ਜਦੋਂ ਅਸੀਂ ਵੀ ਆਏ ਸੀਗੇ। ਅਸੀਂ ਜਾ ਰਹੇ ਸੀਗੇ ਤਾਂ ਕਾਫੀ ਲੋਕ ਹੋਰ ਆ ਰਹੇ ਸੀਗੇ ਦੇਖਣ ਵਾਸਤੇ ਜਗ੍ਹਾ ਨੂੰ। ਭਗਤ ਸਿੰਘ ਦਾ ਯਾਰ ਮਤਲਬ ਸ਼ਹੀਦੀ ਜਿਹੜੀ ਉਹਨਾਂ ਨੇ ਦਿੱਤੀ ਆਪਣੀ ਛੋਟੀ ਉਮਰ ਦੇ ਵਿੱਚ, ਦੇਸ਼ ਦੇ ਨਾਲ ਕਿੰਨਾ ਕੁ ਪਿਆਰ ਸੀਗਾ, ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਵੀ ਹੱਸ ਕੇ ਫਾਂਸੀ ਚੜ੍ਹ ਗਿਆ ਸੀ ਬੰਦਾ। ਸੋ ਬਾਕੀ ਆਹ ਤੁਸੀਂ ਦੇਖ, ਅਸੀਂ ਤੁਹਾਨੂੰ ਜੱਦੀ ਘਰ ਦਿਖਾ ਰਹੇ ਹਾਂ ਸਾਰਾ ਹਨਾ, ਵੀ ਆਹ ਸਿਸਟਮ ਸੀਗਾ ਸਾਰਾ ਇਸ ਟਾਈਮ ਇੱਦਾਂ ਦਾ ਹਨਾ ਬਣਿਆ ਹੋਇਆ। ਜਾਂ ਆਹ ਪੌੜੀਆਂ ਜਾਂਦੀਆਂ ਸੀ ਉੱਪਰ, ਪਰ ਉੱਪਰੋਂ ਬੰਦ ਸੀਗਾ, ਨਹੀਂ ਤਾਂ ਤੁਹਾਨੂੰ ਉੱਪਰ ਜਾ ਕੇ ਤੁਹਾਨੂੰ ਅਸੀਂ ਜ਼ਰੂਰ ਦਿਖਾਉਂਦੇ। ਕੁੰਡਾ ਲੱਗਿਆ ਹੋਇਆ ਸੀਗਾ ਉੱਪਰ, ਕੋਸ਼ਿਸ਼ ਕੀਤੀ ਸੀਗੀ ਜਾਣ ਦੀ ਪਰ ਉੱਪਰੋਂ ਬੰਦ ਸੀਗਾ, ਨਹੀਂ ਤਾਂ ਤੁਹਾਨੂੰ ਉੱਪਰ ਵੀ ਦਿਖਾਉਂਦੇ ਜਾ ਕੇ।
ਬਈ ਜੱਦੀ ਘਰ ਭਗਤ ਸਿੰਘ ਜੀ ਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਜੁੜੇ ਰਹੋ Chakvi Gallbaat ਦੇ ਨਾਲ। ਧੰਨਵਾਦ।